ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ, ਜ਼ਮੀਨ ਮਾਲਕਾਂ ਨੇ ਆਪਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦਿਓ, ਚਾਹੇ ਕਿਸੇ ਬਿਲਡਰ ਨੂੰ ਦੇ ਦਿਓ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ, ਇਹ ਉਹਦੇ ਵਿੱਚ ਖੁੱਲੀ ਛੁੱਟ ਹੋਏਗੀ। ਔਰ ਸਿਰਫ ਨੋਟੀਫਾਈ ਕਰਨਾ ਸਰਕਾਰ ਨੇ, ਐਕੁਜੀਸ਼ਨ ਹੈ ਜਿਹੜੀ ਐਕਵਾਇਰ ਕਰਨ ਦੀ ਗੱਲ, ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ, ਹੋਰ ਉਸ ਤੋਂ ਇਲਾਵਾ ਕੁਝ ਨਹੀਂ।
ਸੌ ਪਰਸੈਂਟ ਮੈਨੂੰ ਇੱਕ ਲੌਜੀਕਲੀ ਕੋਈ ਬੰਦਾ ਸਮਝਾ ਦੇ ਵੀ ਜਦੋਂ ਕਲੋਨੀ ਕੱਟਣੀ ਹੈ, ਅੱਗੇ ਪ੍ਰਾਈਵੇਟ ਬਿਲਡਰ ਕੱਟਦੇ ਆ, ਹੁਣ ਸਰਕਾਰ ਕੱਟਣਾ ਚਾਹੁੰਦੀ ਹੈ ਤੇ ਸਰਕਾਰ ਕੋਈ ਧੱਕਾ ਨਹੀਂ ਕਰ ਰਹੀ। ਜਿਹੜਾ ਆਪਣੀ ਜ਼ਮੀਨ ਦੇਣਾ ਚਾਹੁੰਦਾ ਉਹਦੀ ਜ਼ਮੀਨ 'ਚ ਕੱਟਣੀ ਹੈ। ਇਹ ਸਾਰੀ ਲੋਕਾਂ ਦੀ ਖੱਜਲ ਖੁਆਰੀ ਵੀ ਦੂਰ ਹੋਣੀ ਹੈ ਤੇ ਜ਼ਿਮੀਂਦਾਰ ਨੂੰ ਪੈਸਾ ਵੱਧ ਮਿਲਣਾ। ਉਹ ਜੇ ਉਹ ਲੈਣਾ ਚਾਹੁੰਦਾ ਹੋਊਗਾ, ਮਤਲਬ ਕਿ ਭਾਗੀਦਾਰ ਬਣਨਾ ਚਾਹੁੰਦਾ ਹੋਊਗਾ, ਤਾਂ ਉਹ ਅਗਲਾ ਆਊਗਾ, ਤੇ ਨਹੀਂ ਬਣਨਾ ਚਾਹੁੰਦਾ ਹੋਊਗਾ, ਉਹਨੇ ਆਪਣੀ ਜ਼ਮੀਨ ਰੱਖਣੀ ਹੈ ਤਾਂ ਆਪਦੀ ਰੱਖ ਕੇ ਖੇਤੀ ਕਰ ਸਕਦਾ।
ਹਾਂਜੀ ਪੰਜਾਬੀਓ, ਮੈਂ ਪੰਜਾਬ ਦੇ ਇਹਨਾਂ ਦੋ ਗੋਲਿਆਂ ਕੋਲੋਂ ਤੁਸੀਂ ਸੁਣਿਆ ਜਿਹੜੇ ਦੋ ਗੋਲੇ ਬੋਲ ਰਹੇ ਆ, ਜਿਹੜਾ ਇੱਕ ਝੂਠ ਦਾ ਜਾਲ ਬੁਣ ਰਹੇ ਆ, ਗੁੰਮਰਾਹ ਕਰ ਰਹੇ ਆ, ਇਹਦੀ ਅਸਲੀਅਤ ਸੱਚਾਈ ਕੀ ਹੈ, ਇਹਨਾਂ ਦੀਆਂ ਚਿੱਠੀਆਂ, ਇਹਨਾਂ ਦੇ ਨੋਟੀਫਿਕੇਸ਼ਨ ਕੀ ਕਰ ਰਿਹਾ, ਧਿਆਨ ਨਾਲ ਸੁਣਿਓ। ਪਹਿਲੀ ਚਿੱਠੀ ਜਾਰੀ ਹੋਈ ਹੈ, ਇਹ ਤਰੀਕ ਪਾਈ ਹੈ ਤੇਰਾਂ ਪੰਜ ਵੀਹ ਸੌ ਪੱਚੀ ਨੂੰ ਜਾਰੀ ਹੋਈ ਹੈ ਜੀ, ਵਿਕਾਸ ਗਰਗ ਜੀ ਵੱਲੋਂ, ਜਿਹੜੇ ਕਿ ਪ੍ਰਮੁੱਖ ਸਕੱਤਰ ਨੇ ਪੰਜਾਬ ਸਰਕਾਰ ਦੇ ਹਾਊਸਿੰਗ ਅਤੇ ਸ਼ਹਿਰੀ ਵਿਕਾਸ ਵਿਭਾਗ ਦੀ। ਕੀ ਲਿਖਦੇ ਆ, ਧਿਆਨ ਨਾਲ ਸੁਣ ਲਿਓ। ਜੇਕਰ ਜ਼ਮੀਨ ਦਾ ਕੋਈ ਖਾਸ ਹਿੱਸਾ ਬਚਿਆ ਹੈ ਜਿਸ ਲਈ ਜ਼ਮੀਨ ਮਾਲਕ ਲੈਂਡ ਪੂਲਿੰਗ ਨੀਤੀ ਅਧੀਨ ਆਉਣ ਲਈ ਤਿਆਰ ਨਹੀਂ ਹਨ, ਤਾਂ ਉਕਤ ਜ਼ਮੀਨ ਵੀਹ ਸੌ ਤੇਰਾਂ ਦੇ L A R R act ਅਧੀਨ ਅਕਵਾਇਰ ਕੀਤੀ ਜਾਊਗੀ। ਗੋਲੇ ਕੀ ਬੋਲਦੇ ਆ, ਚਿੱਠੀ ਕੀ ਬੋਲਦੀ ਹੈ, ਲਿਖਤੀ ਪੜਤੀ ਲੈਂਡ ਪੂਲਿੰਗ ਨੀਤੀ ਕੀ ਕਹਿੰਦੀ ਹੈ ਵੀ ਜੇ ਤੁਸੀਂ ਜ਼ਮੀਨ ਨਾ ਦਿੱਤੀ, ਵੀਹ ਸੌ ਤੇਰਾਂ ਦੇ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਤੁਹਾਡੀ ਜ਼ਮੀਨ ਭਾਈ ਅਸੀਂ ਰੋਕ ਹੀ ਲੈਣੀ ਹੈ। ਅਗਲੀ ਚਿੱਠੀ ਤੇ ਆ ਜਾਓ। ਇਹ ਜਾਰੀ ਹੁੰਦੀ ਆ ਐਸੇ ਸੱਤਵੇਂ ਮਹੀਨੇ ਦੀ ਅੱਠ ਤਰੀਕ ਨੂੰ ਵੀਹ ਸੌ ਪੱਚੀ ਨੂੰ। ਤਹਿਸੀਲਦਾਰਾਂ ਵੱਲੋਂ ਪਟਵਾਰੀਆਂ ਨੂੰ ਹਦਾਇਤ ਜਾਰੀ ਕੀਤੀ ਜਾਂਦੀ ਹੈ, ਸੁਣ ਲਿਓ ਧਿਆਨ ਨਾਲ। ਉਪਰੋਕਤ ਵਿਸ਼ੇ ਦੇ ਸਬੰਧ 'ਚ ਹਦਾਇਤ ਕੀਤੀ ਜਾਂਦੀ ਹੈ, ਲੈਂਡ ਪੂਲਿੰਗ ਪਾਲਿਸੀ ਵੀਹ ਸੌ ਪੱਚੀ ਤਹਿਤ ਪਿੰਡ ਅਗਵਾੜ ਗੁੱਜਰਾਂ, ਪੋਨਾ, ਮਲਕ, ਸੋਹੀਆਂ ਦੇ ਜੋ ਏਰੀਏ ਇਸ ਪਾਲਿਸੀ ਅਧੀਨ ਦਰਜ ਨੰਬਰ ਖਸਰਾਨ ਸਰਕਾਰ ਵੱਲੋਂ ਨੋਟੀਫਾਈ ਕਰਕੇ ਜਾਰੀ ਕੀਤੇ ਗਏ ਹਨ, ਉਹਨਾਂ ਰਕਬਿਆਂ ਦਾ ਸੀ ਐਲ ਯੂ ਜੋ ਕਿ ਵੱਖ-ਵੱਖ ਮੰਤਵਾਂ ਲਈ ਕਿਸੇ ਵੀ ਪ੍ਰਾਰਥੀ ਵੱਲੋਂ ਲਿਆ ਜਾਂਦਾ ਹੈ, ਉਸ ਸੰਬੰਧੀ ਕਿਸੇ ਕਿਸਮ ਦਾ ਸੀਐਲਯੂ ਜਾਰੀ ਕਰਨ ਸੰਬੰਧੀ ਤੁਰੰਤ ਪ੍ਰਭਾਵ ਨਾਲ ਰੋਕ ਲਗਾਈ ਜਾਂਦੀ ਹੈ। ਇਸ ਕੰਮ ਵਿੱਚ ਕਿਸੇ ਪ੍ਰਕਾਰ ਦੀ ਅਣਗਹਿਲੀ ਨਾ ਵਰਤੀ ਜਾਵੇ, ਇਹਨੂੰ ਤੁਰੰਤ ਰੋਕਿਆ ਜਾਵੇ। ਵਾਹ ਤੁਹਾਡੇ ਇਹ ਸਤੌਜ ਵਾਲਾ ਮਹਾਰਾਜ, ਇਹਨਾਂ ਦੇ ਗੋਲੇ ਕੇਜਰੀਵਾਲ ਦੇ ਰੋਜ਼ ਆ ਜਾਂਦੇ ਆ ਪ੍ਰੈਸ ਕਾਨਫਰੰਸ ਕਰਨ ਲੈ ਕੇ, ਮੀਡੀਆ ਆਪਦਾ ਵਿਕਾਊ ਮੀਡੀਆ ਲੈ ਕੇ ਕਿ ਅਸੀਂ ਲੋਕਾਂ ਦੀ ਸਹਿਮਤੀ ਬਿਨਾਂ ਜ਼ਮੀਨ ਨਹੀਂ ਲਵਾਂਗੇ। ਵਾਹ ਤੁਹਾਡੇ, ਆਹ ਦੋ ਚਿੱਠੀਆਂ ਕਿਹਨੇ ਜਾਰੀ ਕੀਤੀਆਂ? ਇਹ ਤਹਿਸੀਲਦਾਰ ਜਗਰਾਉਂ ਦੀ ਚਿੱਠੀ ਆ, ਇਹ ਪਿੰਡ ਜਗਰਾਉਂ 'ਚ ਪੈਂਦੇ ਆ। ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਤਹਿਸੀਲਦਾਰਾਂ ਨੇ ਇਹ ਚਿੱਠੀਆਂ ਪਟਵਾਰੀਆਂ ਨੂੰ ਜਾਰੀ ਕਰਤੀਆਂ ਵੀ ਤੁਸੀਂ ਇਹ ਰੋਕ ਲਾ ਦਿਓ, ਕੋਈ ਵੀ ਬੰਦਾ ਆਪਣੀ ਜ਼ਮੀਨ ਤੇ ਕੋਈ ਆਪਣਾ ਘਰ ਨਹੀਂ ਪਾ ਸਕਦਾ, ਕੋਈ ਦੁਕਾਨ ਨਹੀਂ ਪਾ ਸਕਦਾ, ਕੋਈ ਲੋਨ ਨਹੀਂ, ਕੋਈ ਲਿਮਟ ਨਹੀਂ, ਕੁਝ ਨਹੀਂ ਲੈ ਸਕਦਾ। ਖਤਮ ਹੈ ਖੇਡ, ਨਾ ਵੇਚ ਸਕਦਾ, ਖਰੀਦ ਸਕਦਾ, ਪਾਬੰਦੀ ਲਾਤੀ ਪੂਰਨ ਤੌਰ ਤੇ। ਇਹ ਕਹਿੰਦੇ ਲੋਕਾਂ ਦੀ ਸਹਿਮਤੀ ਲਵਾਂਗੇ। ਗੋਲਿਓ ਗੋਲਿਓ, ਕਿੰਨਾ ਚਿਰ ਕਬੂਤਰ ਉੱਡੋਗੇ? ਆਉਣਾ ਲੋਕਾਂ 'ਚ ਹੀ ਪੈਣਾ, ਤਾਰ ਲੈਣਗੇ ਲੋਕ ਥੱਲੇ। ਤੁਸੀਂ ਗੱਲਾਂ ਕਰਦਾ ਵੋਟਾਂ ਦੀਆਂ ਸਤਾਈ ਚ, ਸੁਣ ਜੇ ਪਿੰਡਾਂ 'ਚ ਵੀ ਵੜਨ ਦਾ, ਪਿੰਡਾਂ 'ਚ ਮੇਰੀ ਗੱਲ ਯਾਦ ਰੱਖਿਓ, ਲੋਕ ਡਾਂਗਾਂ ਨੂੰ ਤੇਲ ਲਾਈ ਜਾਂਦੇ ਆ ਜਾਓ, ਤਿਆਰ ਨੇ ਲੋਕ। ਪੰਜਾਬ ਦੇ ਲੋਕੋ ਤਕੜੇ ਰਹੋ, ਸੰਘਰਸ਼ ਤਕੜੇ ਹੋ ਕੇ ਲੜਨਾ ਪੈਣਾ। ਦੇਖੋ ਕਿਵੇਂ ਗੁੰਮਰਾਹ ਕਰਦੇ ਆ, ਕਿੰਨਾ ਝੂਠ ਪੜ੍ਹੇ ਆ, ਸ਼ਰੇਆਮ ਲੋਕਾਂ ਨੂੰ ਕੁਫਰ ਤੋਲਿਆ ਜਾ ਰਿਹਾ। ਸੁਣ ਲਓ ਇਹਨਾਂ ਦੀਆਂ ਗੱਲਾਂ, ਜ਼ਬਾਨੀ ਕਲਾਮੀ ਕੀ ਕਹਿ ਰਹੇ, ਚਿੱਠੀਆਂ ਕੀ ਕਹਿ ਰਹੀਆਂ, ਨੋਟੀਫਿਕੇਸ਼ਨ ਕਿਹੜੇ ਜਾਰੀ ਹੋ ਰਹੇ ਆ, ਹਦਾਇਤਾਂ ਕੀ ਜਾਰੀ ਹੋ ਰਹੀਆਂ ਨੇ। ਸੋ ਇਸ ਕਰਕੇ ਇਹਨਾਂ ਨੇ ਗੱਲਾਂ 'ਚ ਛਲਾਵੇ 'ਚ ਨਹੀਂ ਆਉਣਾ। ਜੇ ਲੱਤਾਂ 'ਚ ਜਾਨ ਹੈ ਤੁਹਾਡੇ, ਜੇ ਐਡੀ ਹਿੰਮਤ ਹੈ, ਕਿਸਾਨਾਂ ਨੇ ਮੀਟਿੰਗ ਬੁਲਾਈ ਸੀ ਕਿ ਵੀ ਆ ਜਾਓ, ਸਾਰੀਆਂ ਪਾਰਟੀਆਂ ਦੀਆਂ, ਕਿਉਂ ਨਹੀਂ ਆਏ? ਜੇ ਅੱਜ ਵੀ ਲੱਤਾਂ 'ਚ ਜਾਨ ਹੈ, ਆਓ ਲੋਕਾਂ ਸਾਹਮਣੇ ਪਿੰਡਾਂ 'ਚ ਦਿਓ ਜਵਾਬ ਵੀ ਇਹ ਨੀਤੀ ਕਿਵੇਂ ਸਹੀ ਹੈ, ਜੇ ਐਡੇ ਸੱਚੇ ਆ ਤਾਂ। ਸੋ ਇਹ ਛੱਡ ਦਿਓ ਕੁਫਰ ਤੋਲਣਾ, ਤੁਹਾਨੂੰ ਲੋਕਾਂ ਨੇ ਬਖਸ਼ਣਾ ਨਹੀਂ। ਲੋਕਾਂ ਨੇ ਵੱਡੇ ਵੱਡੇ ਚਲਾਤੇ, ਲੋਕ ਮੋਦੀ ਨੂੰ ਹਰਾ ਕੇ ਆਇਆ ਦਿੱਲੀ ਬਹਿ ਕੇ, ਤੁਸੀਂ ਕਿਹੜੀ ਬਾਗ ਦੀ ਮੂਲੀ ਹੋ? ਤਿਆਰ ਰਹੋ ਲੋਕੋ, ਪੂਰਾ ਪੰਜਾਬ ਇਕੱਠਾ ਹੋ ਜਾਓ, ਪੂਰੇ ਪੰਜਾਬ ਨੂੰ ਦੱਬਣਗੇ। ਚੌਂਹਠ ਹਜ਼ਾਰ ਏਕੜ ਨਹੀਂ, ਲੱਖਾਂ ਏਕੜ ਨਹੀਂ, ਪੂਰੀ ਜ਼ਮੀਨ ਤੇ ਕਬਜ਼ਾ ਕਰਾਉਣਗੇ ਇੱਕ ਵੱਡੇ ਵੱਡੇ ਘਰਾਣਿਆਂ ਦਾ ਇਹ। ਤਿਆਰ ਰਹੋ, ਦਿਓ ਜਵਾਬ ਜੇ ਹੈ ਹਿੰਮਤ ਇਹਨਾਂ ਗੱਲਾਂ ਦੀ ਵੀ ਗੁੰਮਰਾਹ ਕੀ ਕਰਦੇ ਹੋ, ਚਿੱਠੀਆਂ ਕੀ ਕਹਿੰਦੀਆਂ ਨੇ।